ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੇਰੇ ਨਾਲ ਨੇ ਗਾਇਕ ਵੀਰ ਦਵਿੰਦਰ, ਜਿਨ੍ਹਾਂ ਦੇ ਕਿ Canada ਦੇ ਕੈਲਗਰੀ ਸਥਿਤ ਘਰ ਤੇ ਹਾਲ ਹੀ ਦੇ ਵਿੱਚ ਗੋਲੀਆਂ ਚੱਲੀਆਂ ਨੇ, ਫਾਇਰਿੰਗ ਹੋਈ ਹੈ। ਤਾਂ ਬਾਈ ਜੀ, ਇਹ ਕੀ ਪੂਰਾ ਮਾਮਲਾ ਜੀ?
ਸਾਰਿਆਂ ਤੋਂ ਪਹਿਲਾਂ ਸੰਦੀਪ ਵੀਰੇ ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਮਿਹਰਬਾਨੀ। ਤੇ ਡੇਲੀ ਪੋਸਟ ਪੰਜਾਬੀ ਦੇਖ ਰਹੇ ਸਾਰੇ ਅਹ, ਬਜ਼ੁਰਗ ਸਾਹਿਬਾਨਾਂ ਦਾ, ਵੱਡਿਆਂ ਦਾ, ਭੈਣਾਂ ਦਾ, ਬੀਬੀਆਂ ਦਾ, ਸ- ਅਹ, ਸਤਿਕਾਰਯੋਗ ਅਹ, ਬੱਚਿਆਂ ਦਾ ਤੇ ਸਭ ਦਾ ਧੰਨਵਾਦ ਕਰਦੇ ਹਾਂ ਜੀ।
ਜੀ
ਤੇ ਤੁਹਾਡਾ ਮੈਂ ਸਪੈਸ਼ਲ ਤੌਰ ਤੇ ਧੰਨਵਾਦ ਕਰਦਾ ਮੇਰੀ ਆਵਾਜ਼ ਬਣਨ ਲਈ, ਬਹੁਤ ਮਿਹਰਬਾਨੀ ਜੀ ਤੁਹਾਡੀ।
ਜੀ।
ਤੇ ਇਹ ਸੰਦੀਪ ਵੀਰੇ ਮੈਂ ਤੁਹਾਨੂੰ ਗੱਲ ਦੱਸਦਾ ਵੀ ਛੇ ਜਨਵਰੀ ਨੂੰ ਮੈਨੂੰ ਕਾਲ ਆਉਂਦੀ ਹੈ ਜੀ ਕਿਸੇ ਅਹ, ਵੀਰ ਦੀ।
ਜੀ।
ਕਹਿੰਦੇ ਵੀਰੇ ਵੀ ਐਦਾਂ ਕਰਕੇ, ਮੈਂ ਕਿਹਾ ਵੀ ਵੀ ਮੈਨੂੰ ਮੈਸੇਜ ਕਰਿਓ। ਉਹਨਾਂ ਨੇ ਚਲੋ ਮੈਸੇਜ ਕਰਕੇ ਮੈਨੂੰ ਕਹਿੰਦੇ ਅਰਜੈਂਟ ਹੈ ਵੀ ਮੇਰੇ ਨਾਲ ਗੱਲ ਕਰੋ। ਚਲੋ ਮੈਂ ਗੱਲ ਕਰੀ, ਮੈਂ ਕਿਹਾ ਵੀਰੇ ਮੈਨੂੰ ਦੱਸੋ। ਕਹਿੰਦੇ ਬਾਈ ਜੀ ਮੈਂ ਫਲਾਨਾ ਕੋਈ ਆਂਡਾ ਨਾਮ ਲਿਆ ਉਹਨਾਂ ਨੇ, ਆਂਡਾ, ਕਹਿੰਦਾ ਮੈਂ ਬਟਾਲੇ ਤੋਂ ਤੇ ਵੀਰੇ ਤੁਹਾਨੂੰ ਪੈਸੇ ਦੇਣੇ ਪੈਣੇ।
ਜੀ।
ਮੈਂ ਕਿਹਾ ਵੀਰੇ ਪੈਸੇ ਜੇ ਕੋਈ ਵੀ ਆਪਣਾ ਕੋਈ ਹਿਸਾਬ ਕਿਤਾਬ ਤਾਂ ਹੈ ਨਹੀਂਗਾ।
ਜੀ।
ਉਹ ਕਹਿੰਦਾ ਵੀਰੇ ਵੀ ਹਿਸਾਬ ਕਿਤਾਬ ਇਹ ਹੈ ਵੀ ਅਹ ਤੇਰੇ ਕੋਲੇ ਪੈਸੇ ਹੈਗੇ ਆ, ਸਾਨੂੰ ਕਿਸੇ ਬੰਦੇ ਨੇ ਪੱਕੀ ਇਨਫੋਰਮੇਸ਼ਨ ਦਿੱਤੀ ਹੈ ਤੇਰੀ, ਤੇ ਪੈਸੇ ਤੇਰੇ ਹੈਗੇ ਤੇ ਪੈਸੇ ਤੇਰੇ ਤੋਂ ਲੈਣੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰੇ ਵੀ ਮੇਰੇ ਕੋਲੇ ਪੈਸੇ ਹੈ ਨਹੀਂਗੇ, ਤੁਹਾਨੂੰ ਬੰਦੇ ਨੇ ਗਲਤ ਇਨਫੋਰਮੇਸ਼ਨ ਦਿੱਤੀ ਹੈ ਹਨਾ।
ਜੀ।
ਤੇ ਕਹਿੰਦਾ ਨਹੀਂ ਵੀਰੇ ਤੁਹਾਨੂੰ ਪੈਸੇ ਤਾਂ ਦੇਣੇ ਹੀ ਪੈਣਗੇ, ਪੈਸੇ ਤੁਹਾਡੇ ਕੋਲੇ ਹੈਗੇ, ਤੂੰ ਮੈਨੂੰ ਐਂ ਦੱਸ ਵੀ ਕਿੰਨੇ ਚਿਰ ਚ ਦੇਣਾ ਹੈ।
ਠੀਕ ਹੈ।
ਚਲੋ ਜੀ ਕਰ ਕਰਾ ਕੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਵੀ ਪੈਸੇ ਹੈ ਨਹੀਂਗੇ ਯਾਰ, ਵੀ ਮੈਂ ਤੁਹਾਨੂੰ ਮਤਲਬ ਏਦਾਂ ਨਹੀਂ ਕਹਿ ਰਿਹਾ।
ਜੀ।
ਤੇ ਕਹਿੰਦੇ ਨਹੀਂ ਤੈਨੂੰ ਪੈਸੇ ਦੇਣੇ ਪੈਣੇ। ਮੈਨੂੰ ਸੱਤ ਅੱਠ ਦਿਨ ਮਤਲਬ ਕਾਲਾਂ ਆਈ ਗਈਆਂ ਉਹਨਾਂ ਦੀਆਂ।
ਜੀ।
ਤੇ ਚਲੋ ਮੈਂ ਰਿਕੁਐਸਟ ਹੀ ਕਰੀ ਜਾਂਦਾ ਸੀ ਵੀਰੇ ਹੈ ਨਹੀਂ ਗੇ ਪੈਸੇ ਹਨਾ।
ਜੀ।
ਤੇ ਉਸ ਤੋਂ ਬਾਅਦ ਫੇਰ ਉਹਨਾਂ ਨੇ ਚਲੋ ਸੱਤ ਅੱਠ ਕੁ ਦਿਨ ਫੇਰ ਨਹੀਂ ਉਹਨਾਂ ਦਾ ਫੋਨ ਆਇਆ।
ਜੀ।
ਤੇ ਫਿਰ ਮੈਨੂੰ ਕਹਿੰਦੇ ਕਹਿੰਦੇ ਫਿਰ ਕਾਲ ਆਈ, ਫਿਰ ਕਹਿੰਦੇ ਕਹਿੰਦੇ ਵੀ ਹੁਣ ਤੂੰ ਜੇ ਪੈਸੇ ਨਹੀਂ ਦੇਣੇ ਚੱਲ ਫਿਰ ਤੈਨੂੰ ਕੁਛ ਕਰਕੇ ਹੀ ਤੈਨੂੰ ਦੱਸਾਂਗੇ।
ਠੀਕ ਹੈ।
ਉਸ ਤੋਂ ਬਾਅਦ ਕੀ ਕਰਿਆ ਵੀ ਉਹਨਾਂ ਨੇ, ਚਲੋ ਮੈਂ ਕਿਹਾ ਤਾਂ ਫਿਰ ਵੇਟ ਹੀ ਕਰ ਸਕਦੇ ਸੀ ਆਪਾਂ, ਹੋਰ ਕੀ ਕਰ ਸਕਦੇ ਸੀ।
ਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਜਾਣੀ ਆ ਪਿਛਲੇ ਸੈਚਰਡੇ ਨੂੰ ਚੌਵੀ ਜਨਵਰੀ ਨੂੰ ਰਾਤ ਨੂੰ ਦਸ ਕੁ ਵਜੇ ਘਰ ਤੇ ਗੋਲੀਆਂ ਮਾਰ ਗਏ ਜੀ। ਘਰ 'ਚ ਮੈਂ ਤਾਂ ਹੈ ਨਹੀਂ ਸੀਗਾ ਤੇ ਬੱਚੇ ਮੇਰੇ ਆਊਟ ਆਫ ਕੰਟਰੀ ਹੋਈ ਹੈ ਤੇ ਮੈਂ ਅਹ, ਇੱਥੇ ਹੀ ਸੀਗਾ ਤੇ ਪਰ ਮੈਂ ਆਪ ਘਰ 'ਚ ਨਹੀਂ ਸੀ ਉਸ ਟਾਈਮ।
ਠੀਕ। ਠੀਕ ਹੈ। ਠੀਕ। ਜੀ। ਅੱਛਾ ਬਾਈ, ਇਹ ਕੀ ਕਿਤੇ ਨਾ ਕਿਤੇ ਲੱਗਦਾ ਵੀ ਕੋਈ ਕਲਾਕਾਰੀ ਵਾਲਾ ਵੀ ਪੱਖ ਹੈਗਾ, ਕਿਉਂਕਿ ਤੁਸੀਂ ਐਜ਼ ਅ ਗਾਇਕ ਵੀ ਪੰਜਾਬ ਜਾਂ ਵਿਦੇਸ਼ਾਂ 'ਚ ਵਿਚਰਦੇ ਹੋ, ਅਤੇ ਲੱਗਦਾ ਹੈਗਾ ਵੀ ਜਿਵੇਂ ਗਾਇਕਾਂ ਨੂੰ ਲਗਾਤਾਰ ਧਮਕੀਆਂ ਆ ਰਹੀਆਂ, ਇਹ ਵੀ ਉਸੇ ਦਾ ਹਿੱਸਾ ਨੇ ਜਾਂ ਫਿਰ ਤੁਹਾਡੇ ਬਿਜ਼ਨਸ ਨੂੰ ਲੈ ਕੇ ਨੇ?
ਤੇ ਨਹੀਂ ਬਾਈ ਜੀ, ਇਹ ਕੋਈ ਵੈਸੇ ਹੀ ਕਿਸੇ ਨੇ ਉਹਨਾਂ ਨੂੰ ਇਨਫੋਰਮੇਸ਼ਨ ਗਲਤ ਦਿੱਤੀ ਹੈ ਵੀ ਹਾਂ ਇਹਨਾਂ ਕੋਲ ਪੈਸੇ ਆ ਜਾਂ ਹੋਰ ਇਦਾਂ ਦਾ ਲੈ ਲਓ। ਕੋਈ ਸਿੰਗਿੰਗ ਨਾਲ ਤਾਂ ਕਿਉਂਕਿ ਮੇਰਾ ਛੇ ਸੱਤ ਸਾਲ ਹੋ ਗਏ ਜੀ ਮੈਂ ਇੱਧਰ ਆਇਆ ਹੋਇਆ, ਸਿੰਗਿੰਗ ਨਾਲ ਵੀ ਕੋਈ ਮੇਰਾ ਬਾਹਲਾ ਵਾਹ ਵਾਸਤਾ ਨਹੀਂ ਹੈਗਾ।
ਜੀ।
ਤੇ ਹਾਂਜੀ, ਤੇ ਇਹ ਮੈਂ ਤਾਂ ਇਹੀ ਕਹਿ ਸਕਦਾ ਵੀ ਕਿਸੇ ਨੇ ਗਲਤ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ ਵੀ ਇੱਥੇ ਜਿੰਨਾ ਕੁ ਚਲੋ ਆਪਾਂ ਕੰਮ ਧੰਦਾ ਕਰੀ ਜਾਂਦੇ ਵੀ ਹਾਂ ਇਹਦੇ ਕੋਲ ਪੈਸੇ ਆ ਜੀ।
ਜੀ।
ਤੇ ਪੈਸਿਆਂ ਦਾ ਵੀਰੇ ਹੁਣ ਆਏ ਆ ਵੀ ਜਿਹੜਾ ਪੰਜ ਲੱਖ ਡਾਲਰ ਆ, ਪੰਜ ਲੱਖ ਡਾਲਰ ਬੰਦਾ ਇੱਥੇ ਸਾਰੀ ਜ਼ਿੰਦਗੀ ਬੰਦਾ ਇਹਦਾ ਇੱਕ ਜਿਹੜੇ ਆਮ ਨਾਰਮਲ ਬੰਦੇ ਆ।
ਜੀ। ਤਾਂ ਬਾਈ, ਜਿਹੜਾ ਇਹ ਤੁਹਾਨੂੰ ਧਮਕੀ ਆ ਰਹੀ ਹੈ, ਤਾਂ ਕੀ ਲੱਗਦਾ ਹੈਗਾ ਕਿ ਜਿਹੜੇ ਇਹ ਇਸ ਦੇ ਪਿੱਛੇ ਮਾਸਟਰਮਾਈਂਡ ਨੇ ਉਹ ਕੌਣ ਨੇ? ਕਿਉਂਕਿ ਕਿਤੇ ਨਾ ਕਿਤੇ ਜਿਵੇਂ ਤੁਹਾਡੀ ਗੱਲ ਹੋਈ ਹੈ ਤਾਂ ਉਹਨਾਂ ਨੇ ਤੁਹਾਨੂੰ ਦੱਸਿਆ ਹੋਣਾ ਵੀ ਅਸੀਂ ਇਹਨਾਂ ਦੇ ਬੰਦੇ ਆ ਜਾਂ ਇਹ ਸਾਡੇ ਗੈਂਗ ਦੇ ਬੰਦੇ ਆ, ਕੋਈ ਇਸ ਤਰ੍ਹਾਂ ਦੀ ਗੱਲ ਵੀ ਹੋਈ ਹੈ ਤੁਹਾਡੀ?
ਹਾਂਜੀ। ਨਹੀਂ, ਕੋਈ ਪ੍ਰੋਪਰ ਗੈਂਗ ਦਾ ਨਾਮ ਨਹੀਂ ਲਿਆ ਉਹਨਾਂ ਨੇ। ਉਹਨਾਂ ਨੇ ਬਸ ਇੱਕੋ ਹੀ ਆਪਦਾ ਕਿਹਾ, ਕਹਿੰਦਾ ਮੈਂ ਇਸ ਤਰ੍ਹਾਂ ਕਰਕੇ ਵੀ ਬਟਾਲੇ ਤੋਂ ਬੋਲਦਾ ਤੇ ਆਹ ਮੇਰਾ ਨਾਂ ਹੈ ਤੇ ਉਹ ਤੁਹਾਨੂੰ ਪੈਸੇ ਦੇਣੇ ਹੀ ਪੈਣੇ ਆ।
ਠੀਕ।
ਚਲੋ ਮੈਂ ਆਪਣੀ ਗੱਲ ਹੋਈ ਹੈ ਵੀ ਵੀ ਮੈਂ ਨਹੀਂ ਦੇ ਸਕਦਾ ਹਨਾ, ਕਰ ਕਰਾ ਕੇ ਫਿਰ ਉਹ ਉਹਨਾਂ ਨੇ ਪਿਛਲੀ ਜਿਹੜੀ ਚੌਵੀ ਜਨਵਰੀ ਆਹ ਆਪਣੀ, ਇਸ ਨੂੰ ਰਾਤ ਨੂੰ ਸਾਢੇ ਕੁ ਦਸ ਵਜੇ ਆ ਕੇ ਗਰਾਜ 'ਚ ਗੋਲੀਆਂ ਮਾਰੀਆਂ ਕੁਛ ਤਾਂ, ਤੇ ਉਹ ਗੋਲੀਆਂ ਫਿਰ ਉਹ ਗਾਂਹ ਬੈੱਡਰੂਮ 'ਚ ਵੀ ਗਈਆਂ ਤੇ ਉਹ ਵਾਸ਼ਰੂਮਾਂ 'ਚ ਵੀ ਗਈਆਂ ਤੇ ਗਾਂਹ ਅੱਗੇ ਸਟੇਅਰ ਹੈ ਜਾਣੀ ਘਰ ਦੇ ਤੇ ਉਹਦੇ ਤੱਕ ਵੀ ਮਤਲਬ ਗੋਲੀਆਂ ਗਈਆਂ ਜੀ।
ਜੀ। ਜੀ।
ਉਹ ਉਸ
ਹੁਣ ਪੁਲਿਸ ਨੇ ਇਹਦੇ 'ਤੇ ਕੀ ਐਕਸ਼ਨ ਲਿਆ ਭਾਜੀ?
ਉਸ ਤੋਂ ਬਾਅਦ ਭਾਜੀ ਮੈਨੂੰ ਫਿਰ ਜਾਣੀ ਇਹਨਾਂ ਦੀ ਉਹ ਮੈਂ ਉਸ ਗੱਲ ਤੇ ਵੀ ਆਉਣਾ।
ਜੀ।
ਫਿਰ ਇਸ ਤੋਂ ਬਾਅਦ ਜਦੋਂ ਗੋਲੀਆਂ ਮਾਰ ਗਏ, ਮੈਨੂੰ ਨੈਕਸਟ ਡੇ ਫਿਰ ਇਹਨਾਂ ਦਾ ਫੋਨ ਆਇਆ, ਕਹਿੰਦੇ ਵੀ ਹੁਣ ਤਾਂ ਕੰਮ ਹੋ ਗਿਆ, ਹੁਣ ਦੱਸ ਕੀ ਕਰਨਾ। ਮੈਂ ਕਿਹਾ ਫਿਰ ਵੀਰੇ ਮੇਰੀ ਤਾਂ ਉਹੀ ਬੇਨਤੀ ਹੈ ਵੀ ਮੇਰੇ ਕੋਲੇ ਪੈਸੇ ਹੈ ਨਹੀਂ ਗੇ, ਵੀ ਹੁਣ ਆਪਾਂ ਕੀ ਕਰ ਸਕਦੇ ਹਾਂ।
ਜੀ। ਜੀ।
ਚਲੋ ਕਹਿਣ ਲੱਗੇ ਵੀ ਹੁਣ ਚੱਲ ਫਿਰ ਠੀਕ ਆ, ਹੁਣ ਪੈਸੇ ਤਾਂ ਤੇਰੇ ਕੋਲੇ ਹੈ ਨਹੀਂ ਗੇ ਤੇ ਚੱਲ ਫਿਰ ਹੁਣ ਤੈਨੂੰ ਹੀ ਦੇਖਾਂਗੇ। ਮੈਂ ਚਲੋ ਵੀਰੇ ਮੈਂ ਤਾਂ ਕੋਈ ਤੁਹਾਡੇ ਮੂਹਰੇ ਆਕੜਦਾ ਵੀ ਨਹੀਂ ਵੀ ਤੁਸੀਂ ਦੇਖਣਾ, ਫਿਰ ਮੈਨੂੰ ਦੇਖ ਲਿਓ, ਕੋਈ ਗੱਲ ਨਹੀਂ ਹਨਾ।
ਹੂੰ।
ਤੇ ਚਲੋ ਜਿਹੜੀ ਪੁਲਿਸ ਦੀ ਆਪਾਂ ਗੱਲ ਕਰਦੇ ਹਾਂ ਵੀ ਪੁਲਿਸ ਚ ਦਾ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਉਸ ਤੋਂ ਬਾਅਦ ਪੁਲਿਸ ਆਈ ਉੱਥੇ, ਪੁਲਿਸ ਨੇ ਕਾਫੀ ਆਪਦਾ ਇਨਵੈਸਟੀਗੇਸ਼ਨ ਕਰੀ ਹੈ, ਤਿੰਨ ਚਾਰ ਦਿਨ ਹੋ ਗਏ ਤੇ ਹਲੇ ਤੱਕ ਵੀ ਚੱਲਦੀ ਹੈ ਥੋੜ੍ਹੀ ਬਹੁਤੀ, ਕਿਵੇਂ ਨਾ ਕਿਵੇਂ ਕੋਈ ਨਾ ਕੋਈ ਅਫੀਸਰ ਸਾਹਿਬਾਨ ਆਉਂਦੇ ਨੇ ਉੱਥੇ।
ਜੀ। ਜੀ।
ਤੇ ਜਦੋਂ ਕੋਈ ਗੱਲ ਹੁੰਦੀ ਅਫੀਸਰ ਸਾਹਿਬਾਨ ਨਾਲ ਤਾਂ ਉਹ ਤਾਂ ਇੱਕੋ ਗੱਲ ਕਹਿੰਦੇ ਵੀ ਹਾਂ ਅਸੀਂ ਆਪਦਾ ਇਨਵੈਸਟੀਗੇਸ਼ਨ ਦੇ ਪਾਰਟ ਹੈ ਇਹ ਤੇ ਅਸੀਂ ਆਪਦਾ ਸਿਸਟਮ ਕਰੀ ਜਾਂਦੇ ਹਾਂ।
ਜੀ। ਅਤੇ ਹੁਣ ਅੱਗੇ ਤੁਸੀਂ ਇਹ ਇਹਦੇ ਲਈ ਮਤਲਬ ਕਿਉਂਕਿ ਪਰਿਵਾਰ ਵੀ ਡਰ ਜਾਂਦਾ, ਫੈਮਿਲੀ, ਤਾਂ ਫਿਰ ਹੁਣ ਹੁਣ ਇਹਦੇ ਲਈ ਕਿਵੇਂ ਹੈ?
ਹਾਂਜੀ।
ਕਿਉਂਕਿ ਇਹ ਹੈਗੀ ਆ ਕੋਈ ਸੰਭਾਵਨਾ, ਮਤਲਬ ਕੰਟਰੀ ਚੇਂਜ ਕਰੋਗੇ ਜਾਂ ਫਿਰ ਇੱਥੇ ਹੀ ਹੁਣ ਆਪਣੇ ਆਪ ਨੂੰ ਥੋੜ੍ਹਾ ਕਿਤੇ ਨਾ ਕਿਤੇ ਅੰਡਰਗਰਾਊਂਡ ਕਰਕੇ ਰੱਖਿਆ ਹੋਇਆ, ਕਿਉਂਕਿ ਪਰਿਵਾਰ ਸਹਿਮ ਜਾਂਦਾ, ਡਰ ਜਾਂਦਾ?
ਹਾਂਜੀ, ਨਹੀਂ ਫੈਮਿਲੀ ਤਾਂ ਮਤਲਬ ਆਊਟ ਆਫ ਕੰਟਰੀ ਹੋਈ ਹੈ ਜੀ, ਮੈਂ ਇੱਥੇ ਹੀ ਹਾਂ।
ਠੀਕ ਹੈ।
ਤੇ ਮੈਂ ਤਾਂ ਚਲੋ ਮੈਂ ਮੈਨੂੰ ਤਾਂ ਬ- ਕੋਈ ਇੱਦਾਂ ਦਾ ਡਰ ਵੀ ਨਹੀਂ ਹੈਗਾ, ਕਿਉਂਕਿ ਮੈਂ ਤਾਂ ਐਡ- ਜਿਹੜਾ ਕੋਈ ਬੰਦਾ ਮੂਹਰੋਂ ਰਿਕੁਐਸਟ ਕਰਦਾ ਹੋਵੇ ਵੀ ਬਾਈ ਕੋਲੇ ਕੁਛ ਹੈ ਨਹੀਂ ਜਾਂ ਹੋਰ ਹੈ, ਉਹਨੂੰ ਕੋਈ ਐਡਾ ਤਾਂ ਬੋਝਦਿਲ ਹੁੰਦਾ ਨਹੀਂ ਵੀ ਜਿਹੜਾ ਉਹਨੂੰ ਵੀ ਆ ਕੇ ਮਾਰ ਦੂਗਾ।
ਜੀ। ਹੂੰ।
ਜੇ ਕੋਈ ਉੱਦਾਂ ਦਾ ਕੁਛ ਹੋਇਆ ਫਿਰ ਮੈਂ ਤਾਂ ਉਸ ਤਰੀਕੇ ਨਾਲ ਬਾਈ ਜੀ ਇੱਥੇ ਹੀ ਹਾਂ ਜੀ ਹਾਲੇ।
ਠੀਕ ਹੈ। ਨਹੀਂ ਪਰ ਬਾਈ ਵੈਸੇ ਮਨ ਦੇ ਵਿੱਚ ਕਿਵੇਂ ਸੋਚਦੇ ਹੋ? ਕਿਉਂਕਿ ਲੋਕੀ Canada ਜਾਂਦੇ ਇਸ ਲਈ ਨੇ ਕਿ ਚਲੋ ਇੱਕ ਤਾਂ ਪਰਿਵਾਰ ਸੇਫ ਹੋ ਜਾਊਗਾ, ਦੂਜਾ ਕੰਮਕਾਰ ਚੱਲ ਜਾਊਗਾ, ਪਰ ਹੁਣ ਇੱਥੇ ਵੀ ਲੋਕ ਸੇਫ ਨਹੀਂ, ਇੱਥੇ ਵੀ ਕਲਾਕਾਰਾਂ ਨੂੰ ਨਿੱਤ ਰੋਜ਼ ਧਮਕੀਆਂ ਏ ਪੀ ਢਿੱਲੋਂ ਦੇ ਕਦੇ ਚੱਲ ਜਾਂਦੀਆਂ, ਕਦੇ ਕਰਨ ਔਜਲੇ ਦੇ, ਤਾਂ ਤੁਹਾਡੇ ਨੇੜੇ ਵੀ ਕਲਾਕਾਰ ਕੋਈ ਰਹਿੰਦੇ ਨੇ?
ਹਾਂਜੀ।
ਨਹੀਂ, ਮੇਰੇ ਨੇੜੇ ਤਾਂ ਨਹੀਂ ਜੀ ਇੱਥੇ ਕੋਈ ਰਹਿੰਦਾ।
ਅਤੇ ਪਰ ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਵੀ ਇੰਨਾ ਜ਼ਿਆਦਾ ਇਹਨਾਂ ਦਾ ਜਿਹੜਾ ਗ ਗੈਂਗਸਟਰਿਜ਼ਮ ਆ ਸਾਰੇ ਪਾਸੇ ਫੈਲ ਗਿਆ, ਵੀ ਮਤਲਬ ਇੰਡੀਆ 'ਚ ਬੈਠੇ ਬੰਦੇ ਉੱਥੇ ਕੰਮ ਕਰਵਾ ਰਹੇ ਨੇ, ਗੋਲੀਆਂ ਚਲਵਾ ਰਹੇ ਨੇ।
ਤੇ ਹਾਂਜੀ, ਆਪਾਂ ਤਾਂ ਬਾਈ ਜੀ ਇਹਨਾਂ ਨੂੰ ਇੱਕੋ ਹੀ ਜਿਹੜੇ ਵੀਰ ਹੈਗੇ ਇਹਨਾਂ ਨੂੰ ਰਿਕੁਐਸਟ ਕਰਦੇ ਹਾਂ, ਕਈ ਪਤਾ ਨਹੀਂ ਕਿਹੜੀਆਂ ਮਜਬੂਰੀਆਂ ਮਾਰੇ ਇਸ ਕੰਮ 'ਚ ਵੜੇ ਹੋਣੇ ਆ, ਤੇ ਉਹਨਾਂ ਨੂੰ ਇੱਕੋ ਹੀ ਆਪਾਂ ਰਿਕੁਐਸਟ ਕਰਦੇ ਹਾਂ ਵੀਰੇ ਵੀ ਆਪਾਂ ਯਾਰ ਵੀ ਕਿਉਂ ਕਿਸੇ ਦਾ ਨੁਕਸਾਨ ਨਾ ਕਰੀਏ।
ਜੀ। ਹੂੰ।
ਠੀਕ ਹੈ ਜੀ, ਜਦ ਜਦੋਂ ਕੋਈ ਤੁਹਾਡੇ ਨਾਲ ਸਿੱਧਾ ਕੋਈ ਲੜਦਾ ਹੈ ਜਾਂ ਹੋਰ ਹੈ, ਫਿਰ ਤੁਸੀਂ ਉਹਦੇ ਨਾਲ ਕਰ ਲਓ। ਜਿਹੜਾ ਬੰਦਾ ਆਪਣਾ ਉਹਦਾ ਕਿਸੇ ਨਾਲ ਕੋਈ ਲੱਲਾ ਕੱਖਾ ਹੀ ਨਹੀਂ ਜਾਂ ਹੋਰ ਨਹੀਂ ਗਾ ਨਾ, ਵੀ ਆਪਾਂ ਉਹਨੂੰ ਉਹਨੂੰ ਤੰਗ ਨਾ ਕਰੋ।
ਬਿਲਕੁਲ ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ, ਆਪਣੀ ਤਾਂ ਰਿਕੁਐਸਟ ਹੀ ਹੈ ਬਈ ਜੀ।
ਅਤੇ ਹੁਣ ਹੁਣ ਅੱਗੇ ਪੁਲਿਸ ਵੱਲੋਂ ਲਾਸਟ 'ਤੇ ਕੀ ਕਾਰਵਾਈ ਕੀਤੀ ਜਾਂ ਕੀ ਹੁਣ ਭਰੋਸਾ, ਕਿਉਂਕਿ ਕਿਤੇ ਨਾ ਕਿਤੇ ਬੰਦਾ ਡਰ ਜਾਂਦਾ, ਤਾਂ ਪੁਲਿਸ ਵੱਲੋਂ ਕੁਛ ਨਾ ਕੁਛ ਤੁਹਾਨੂੰ ਸੇਫ ਰੱਖਣ ਦੀ ਜਾਂ ਤੁਹਾਡੇ ਮਨ ਦਾ ਡਰ ਕੱਢਣ ਲਈ ਉਹਨਾਂ ਵੱਲੋਂ ਕੀ ਕੁਛ ਕਦਮ ਚੁੱਕਿਆ?
ਅ, ਨਹੀਂ, ਪੁਲਿਸ ਦਾ ਤਾਂ ਮੇਰੇ ਨਾਲ ਹੈ ਟਾਈ ਅਪ, ਉਹ ਕਾਫੀ ਮਤਲਬ ਸਪੋਰਟ ਕਰ ਰਹੇ ਆ ਜੀ।
ਠੀਕ ਹੈ, ਚਲੋ ਧੰਨਵਾਦ।
ਹਾਂਜੀ, ਬਹੁਤ ਮਿਹਰਬਾਨੀ ਤੁਹਾਡੀ ਸੰਦੀਪ ਬਾਈ ਜੀ।
ਅਤੇ ਗਾਇਕੀ ਦੇ ਵਿੱਚੋਂ ਬਾਈ ਜਿਵੇਂ ਤੁਸੀਂ ਬਿਲਕੁਲ ਗਾਇਕੀ ਦੇ ਵਿੱਚੋਂ ਜਿਵੇਂ ਤੁਸੀਂ ਬਿਲਕੁਲ ਮਤਲਬ ਗਾਇਕੀ ਨੂੰ ਤੁਸੀਂ ਨਜ਼ਰਅੰਦਾਜ਼ ਕਰਤਾ, ਪਤਾ ਨਹੀਂ ਗਾਇਕੀ ਨੇ ਤੁਹਾਨੂੰ ਕਰਤਾ, ਇਹ ਹੁਣ ਉਹਦੇ ਵਿੱਚ ਵੀ ਕੁਛ ਐਕਟੀਵਿਟੀ ਹੋਊਗੀ ਜਾਂ ਕਰ ਰਹੇ ਹੋ ਅੱਗੇ?
ਅ, ਨਹੀਂ, ਮੈਂ ਥੋੜ੍ਹੇ ਬਹੁਤੇ ਗੀਤ ਤਾਂ ਕਰੀ ਜਾਂਦਾ ਰਹਿੰਦਾ, ਪਰ ਵੀ ਪ੍ਰੋਪਰ ਟਾਈਮ ਨਹੀਂ ਦਿੱਤਾ ਜਾਂਦਾ ਸੀ ਇੱਥੇ ਕੰਮ ਧੰਦੇ ਕਰਕੇ।
ਜੀ।
ਤੇ ਹੁਣ ਨੈਕਸਟ ਤਾਂ ਮੈਂ ਨੈਕਸਟ ਈਅਰ ਤੋਂ ਸ਼ੁਰੂ ਕਰਨੀ ਹੈ ਪ੍ਰੋਗਰਾਮ ਵਗੈਰਾ ਇੱਥੇ।
ਅੱਛਾ।
ਤੇ ਉਹ ਤਾਂ ਮੈਂ ਐਤਕੀ ਸਾਰਾ ਸਿਸਟਮ ਬਣਾ ਹੀ ਰੱਖਿਆ ਸੀਗਾ, ਤੇ ਪਰ ਆਹ ਤਾਂ ਪਤਾ ਨਹੀਂ ਕਿਹੜੇ ਵੀਰ ਉਹਨਾਂ ਨੂੰ ਕੋਈ ਐਦਾਂ ਦਾ ਲੱਗਿਆ ਵੀ ਇਹਦੇ ਕੋਲੇ ਪੈਸੇ ਆ ਜਾਂ ਹੋਰ ਹੈ।
ਜੀ।
ਤੇ ਪਰ ਮੈਂ ਫੇਰ ਵੀ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਵੀਰੇ ਮੇਰੇ ਕੋਲੇ ਨਹੀਂ ਹੈਗਾ ਕੁਛ, ਮੈਂ ਤੁਹਾਡੀ ਉਹਦੇ ਦੀਆਂ ਹੀ ਮੈਂ ਤਾਂ ਰਿਕੁਐਸਟ ਹੀ ਕਰੀ ਜਾਂਦਾ ਉਹਦੇ ਦੀ ਜੀ।
ਹੂੰ। ਨਹੀਂ, ਹੁਣ ਇੰਡੀਆ ਤੁਸੀਂ ਆਓਗੇ ਨੈਕਸਟ ਈਅਰ ਫਿਰ?
ਬ- ਹਾਂਜੀ, ਨੈਕਸਟ ਈਅਰ ਪ੍ਰਮਾਤਮਾ ਸੁੱਖ ਰੱਖੇ ਜੀ, ਜ਼ਰੂਰ ਆਵਾਂਗੇ ਜੀ।
ਚਲੋ ਧੰਨਵਾਦ ਬਾਈ ਜੀ।
ਬਹੁਤ ਬਹੁਤ ਮਿਹਰਬਾਨੀ ਸੰਦੀਪ ਜੀ, thank you ਤੁਹਾਡਾ ਬਹੁਤ ਬਹੁਤ ਮੇਰੇ ਵੀਰ ਦਾ।
ਓ ਓਕੇ।